Guys, back to another vlog. ਤੇ ਤੁਸੀਂ ਠੀਕ ਠਾਕ ਹੋਵੋਗੇ ਤੇ ਬਾਈ ਪੂਰਾ ਘੈਂਟ ਆ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪਹਿਲਾਂ। ਤੇ ਹੁਣ ਤਾਂ ਆਪਾਂ ਬਲੌਗ ਪਾਇਆ ਕਰਾਂਗੇ। ਫੋਨ ਲਿਆਤਾ ਆਪਾਂ ਫਾਈਵ ਜੀ, ਹੁਣ ਨੈਟ ਦੀ ਪਰਵਾਹ ਨਹੀਂ ਕਰਨੀ, ਸਟੋਰੇਜ ਦੀ ਵੀ ਨਹੀਂ ਕਰਨੀ। ਤੇ ਹੁਣ ਆਪਾਂ ਕਣਕ ਬੀਜੀ ਜਾਂਦੇ ਆ, ਦੇਖੋ ਚੈੱਕ ਕਰੋ ਅੱਠ ਸੌ ਪਚਵੰਜਾ ਤੇ ਤੇ ਸਫਾਈ ਵੀ ਚੈੱਕ ਕਰੋ। ਅੱਗ ਤਾਂ ਲਾਉਣੀ ਪੈਂਦੀ ਹੈ ਮਿੱਤਰੋ, ਜੇ ਗੱਠਾਂ ਵਾਲੇ ਬੱਤ ਲੰਘਾ ਦੇਣਾ। ਅਸੀਂ ਪਰਲੇ ਪਰਲੇ ਖੇਤ ਅਸੀਂ ਨੇ ਕਰਚੇ ਕਰਚੇ ਵਢਾ ਲਏ ਕੇਰਾ, ਦੋ ਦਿਨ ਕਰਚੇ ਕਰਚੇ ਵਿੱਚ ਦੀ ਲੰਘ ਗਏ, ਕਰਚੇ ਵਢਾ ਕੇ ਦੋ ਦਿਨ ਉਹਦੇ ਵਿੱਚ ਦੀ ਲੰਘ ਗਏ। ਇਹ ਤੋਂ ਬਾਅਦ ਝਾਲਰ ਜਿਹਾ ਲਾਉਣ ਆ ਗਿਆ, ਝਾਲਰ ਲੰਘ ਕੇ ਪੰਜ ਛੇ ਦਿਨ ਉਧਰ ਲੰਘ ਗਏ। ਇਹ ਤੋਂ ਬਾਅਦ ਗੱਠਾਂ ਬਣਾ ਕੇ ਚਾਰ ਪੰਜ ਦਿਨ ਗੱਠਾਂ ਨਹੀਂ ਚੱਕੀਆਂ, ਇੰਨੇ ਚ ਬੱਤ ਲੰਘ ਗਈ ਮਿੱਤਰੋ। ਤੇ ਜੇ ਰਮਾ ਦਿੰਦੇ ਆ ਕਿ ਬਾਹਰ ਨੂੰ ਉਹਨੂੰ ਲੋਹੜੀ ਤਾਂ ਹੀ ਬੱਤ ਆਉਂਦਾ ਗਾ, ਪਤਾ ਨਹੀਂ ਕੀ ਚੱਕਰ ਆ ਉਹਨੂੰ। ਤੇ ਸਫਾਈ ਚੈੱਕ ਕਰੋ, ਇਹ ਤਾਂ ਅੱਗ ਲਾਉਣੀ ਪੈਂਦੀ ਆ। ਹੁਣ ਦੇਖੋ ਪੀਲਾ ਹੋ ਰਿਹਾ, ਚਿੱਟੀ ਚਿੱਟੀ ਧਰਤੀ। ਤੇ ਆਹ ਦੇਖੋ, ਆਹ ਬੀਜਦਾ ਤਾਇਆ ਮੇਰਾ ਤੇ ਕੋ ਤਾਇਆ। ਨਾ ਨਾ ਜ਼ਰੂਰ ਵਿਜ਼ਿਟ ਕਰਿਓ, ਨੰਬਰ ਤੁਹਾਨੂੰ ਮੈਂ ਦੇ ਦੂੰਗਾ। ਇਹਨਾਂ ਨੂੰ ਫੋਨ ਲਾ ਲਾ ਕੇ ਤੰਗ ਕਰ ਦਿਓ ਮਿੱਤਰੋ ਵੀ ਅਸੀਂ ਨੇ ਕਣਕ ਬੀਜਣੀ ਆ। ਤੇ ਕਣਕ ਪੂਰੀ ਟੌਪ ਦੀ ਬੀਜਦੇ ਆ ਮਿੱਤਰੋ, ਭੋਲੇ ਜਿਹੇ ਨੇ। ਓ ਪ੍ਰਮੋਸ਼ਨ ਕਰਤੀ ਤੇਰੀ ਮੈਂ। ਹਾਂ, ਹੁਣ ਬੀਜਾਂ ਵੀ ਤੇਰੇ ਲਵੇ ਫੋਨ ਆਉਣਗੇ ਬੀਜਣ ਨੂੰ ਕਣਕ।
ਅੱਛਾ, ਕੀ ਕੁਛ ਬੋਲੇਗਾ?
ਹੈਂ?
ਕੀ ਕੁਛ ਬੋਲਤਾ?
ਮੈਂ ਭੋਲੇ ਬੰਦੇ ਨੇ, ਇਹਨਾਂ ਤੋਂ ਬਜਾਇਆ ਕਰੋ,
ਅੱਛਾ,
ਬਜਾਇਆ ਕਰਨਗੇ ਹੁਣ।
ਚੱਲ ਦਿਖਾਈ ਕੀ ਕੁਛ ਬੋਲੀ ਜਾਂਦਾ ਮੈਂ।
ਹੈਂ?
ਕੀ ਕੁਛ ਬੋਲਿਆ ਦੇਖਾਂਗਾ।
ਦੇਖ ਦੇਖ ਦਿਖਾਉਂਦਾ ਮਿੱਤਰੋ। ਹੁਣ ਆ ਗਿਆ ਆਪਾਂ ਹੁਣ ਟਰੈਕਟਰ ਕੋਲੇ ਤੇ ਖਾਦ ਖੂਦ ਪਾ ਕੇ ਪੂਰੇ ਦੱਬ ਰੱਖਿਆ ਤੇ ਪੇਟੀ ਪੁੱਟੀ ਤੇ ਲਾ ਕੇ ਮੇਰੇ ਤਾਂ ਢੂਈ ਚ ਵੱਜੀ। ਤੇ ਆ ਲੀਰਾਂ ਜੀਆਂ ਹਟਾਵਾਂਗੇ, ਲੀਰਾਂ ਜੀਆਂ, ਕਿਉਂਕਿ ਆ ਕਿਹੜੀਆਂ ਆਪਾਂ ਲਾਈਟਾਂ ਲਾਈਆਂ ਹੋਈਆਂ ਨੇ ਇਹਦੇ ਵਿੱਚ, ਆਹ ਵਾਲੀਆਂ, ਇਹ ਇੱਥੋਂ ਦੀ ਤਾਰ ਲੰਘੀ ਹੋਈ ਹੈ ਇਹਦੇ ਵਿੱਚ ਦੀ, ਤੇ ਕਰਚੇ ਨਾਲ ਟੁੱਟਦੀਆਂ ਸੀ। ਮੈਂ ਲੀਰਾਂ ਬੰਨਤੀਆਂ ਵੀ ਕਰਚੇ ਨਾਲ ਵੱਜਣ ਨਾ। ਲਾਈਟਾਂ ਦੀ ਆਪਾਂ ਲਾਈਟਿੰਗ ਬਹੁਤ ਸਿਰਾ ਕਰ ਰੱਖੀ ਹੈ, ਜਿਵੇਂ ਮਗਰਾਟ ਗਲੇ ਪਏ ਨੇ ਆਪਣੇ ਉਹ ਪੁੱਛ ਤਾਂ ਰੱਖਿਆ ਹੈਗੇ। ਬਸ ਹੁਣ ਹਿਸਾਬ ਸੂਬ ਜਿਹਾ ਕਰਕੇ ਆਪਾਂ ਚੱਕ ਲਿਆਵਾਂਗੇ ਮਗਰਾਟ ਵੀ। ਤੇ ਊਂ ਆਪਾਂ ਯੂ ਪੈਪ ਤਾਂ ਅੱਜ ਦੇਖਦੇ ਹਾਂ, ਅੱਜ ਬਣਵਾ ਲਾਂਗੇ, ਨਹੀਂ ਫਿਰ ਕੱਲ੍ਹ ਨੂੰ ਬਣਵਾਵਾਂਗੇ ਜੇ ਟਾਈਮ ਰਹਿ ਗਿਆ। ਤੇ ਉਹ ਦੇਖੋ ਮਿੱਤਰੋ, ਆਪਾਂ ਪੂਰਾ ਧਵਾਵਾਂਗੇ ਤਾਂ ਕਾਲਾ ਕੂਲਾ ਹੋ ਰਿਹਾ। ਊਂ ਐ ਉਹ ਨਹੀਂ ਮਗਲਾ ਨਹੀਂ ਹੈਗਾ, ਇਹ ਡੀਜ਼ਲ ਹੈ, ਡੀਜ਼ਲ ਡੁੱਲ ਗਏ ਤੇ ਸਾਰੇ ਤੇ ਉੱਤੇ ਮਾੜਾ ਮੋਟਾ ਧੂੰਆਂ ਕਰਦਾ ਸਾਰਾ ਕੁਛ ਆ ਰਿਹਾ ਤੇ। ਤੇ ਦੇਖੋ ਲਾਈਟਿੰਗ ਚ ਤੁਹਾਨੂੰ ਦਿਖਾਉਂਦਾ ਪੁਰਾਣੀ ਲੁੱਕ ਦੁਬਾਰੇ ਇਹਦੀ।
ਦੇਖੋ ਆਪਾਂ ਨੇ ਇਹਦੇ ਥੱਲੇ ਲਾਤੀਆਂ, ਆ ਦੇਖੋ ਉਹ ਲਾਤੀਆਂ ਉਹਦੇ ਮਗਰ। ਤੇ ਆ ਦੇਖੋ ਆਪਾਂ ਚੱਕਿਆਂ ਦੇ ਵਿੱਚ ਵੀ ਚਾਨਣ ਨਹੀਂ ਹੋ ਰਿਹਾ, ਖੜ ਮਗਰ ਹੋ ਕੇ ਦਿਖਾਉਂਦੇ ਆ। ਦੇਖੋ ਚੱਲ ਰਹੀਆਂ ਹਨ। ਤੇ ਇੱਕ ਆਪਾਂ ਆਹ ਲਾਤੀ ਤੇ ਆਹ ਸੌ ਦੇ ਵਿੱਚ ਲਾਤੀਆਂ ਬਾਬਾ ਸਾਰੀਆਂ। ਤੇ ਆਹ ਲਾਈਟਿੰਗ ਲਾਤੀ ਕਿਹੜੀ ਆਪਣੀ ਇੱਥੇ ਲੱਗੀ ਸੀ ਇੱਥੇ ਸਟੀਅਰਿੰਗ ਕੋਲੇ, ਇਹ ਆਪਾਂ ਇਹ ਚ ਲਾਤੀ। ਪੂਰਾ ਚਾਨਣ ਹੋ ਜਾਂਦਾ ਮਿੱਤਰੋ chobber ਆ। ਪਰ ਮੈਂ ਦੇਖੋ ਪਰ ਮੈਂ ਕਿੰਨਾ ਸਿਰਾ ਲੱਗਦਾ। ਬਸ ਕੱਲੀ ਹੁੱਡ ਦੀ ਕਮੀ ਮਾਰਦੀ ਹੈ ਬਸ, ਉਹ ਦੇਖਦੇ ਅੱਜ ਲਵਾ ਲਿਆਉਂਦੇ ਆ। ਟਾਇਰ ਮਿੱਤਰੋ ਆਪਾਂ ਕਰੀਏ ਕੱਲ, ਮੰਨ ਕੇ ਚੱਲੋ ਕੱਸ ਤਾਂ ਗਏ ਵੀ ਵਾਲੇ, ਉਹ ਇੰਨੇ ਵੀ ਨੀ ਕਸੇ। ਬਸ ਇਹਨਾਂ ਇਹ ਆਪਾਂ ਐ ਨਹੀਂ ਕਰਦੇ ਵੀ ਇਹਨਾਂ ਵਿੱਚ ਕਟਾਵਾਂਗੇ, ਲਿਆਵਾਂਗੇ ਨਵੇਂ, ਪਰ ਇਹਨਾਂ ਨੂੰ ਕੱਦੂ ਵੇਲੇ ਪਾ ਲਿਆ ਕਰਾਂਗੇ ਵੀ ਜੇ ਕੱਦੂ ਕਰਨਾ ਹੋਇਆ ਉਦੋਂ ਪਾ ਲਿਆ ਕਰਾਂਗੇ। ਤੇ ਇੱਥੋਂ ਦੇਖੋ ਸੀਟ ਕਵਰ ਚੜ੍ਹਾਤਾ ਆਪਾਂ ਨੇ ਇੱਕ ਨਵਾਂ, ਤੇ ਆਹ ਸਟੀਅਰਿੰਗ ਨਵਾਂ ਲਵਾਤਾ। ਦੇਖੋ ਕੀ ਕਿੰਨਾ ਸਿਰਾ ਲੱਗਦਾ ਬਾਬੇ, ਸੋਨਾਲੀਕਾ ਦਾ ਲੱਗਦਾ। ਕੋਈ ਆਪਾਂ ਨੂੰ ਕੱਟ ਵੱਢ ਕਰਨ ਦੀ ਲੋੜ, ਕਾਟਰਾਂ ਜਮਾਂ ਫਿਕਸ ਆ ਜਾਂਦੀਆਂ ਨੇ। ਤੇ ਦੇਖੋ ਲੱਗਦਾ ਸਿਰਾ ਹੀ ਆ ਮਿੱਤਰੋ ਗੱਲਬਾਤ। ਤੇ ਕੱਪੜਾ ਨਹੀਂ ਮਾਰਿਆ ਤੇ ਆਪਣਾ ਸਿਟੀ ਸੌ ਤੇ ਜੋ ਮਾਰਿਆ ਹਨਾ ਮਿੱਤਰੋ ਡੀਜ਼ਲ ਡੂਜ਼ਲ ਬਹੁਤ ਸਿਰਾ ਨਿਕਲਿਆ ਮਿੱਤਰੋ, ਬਹੁਤ ਸਿਰਾ, ਜਿਵੇਂ ਆਪਾਂ ਨੂੰ ਐਂ ਲੱਗਦਾ ਵੀ ਨਵਾਂ ਹੀ ਆ। ਟੈਂਕੀ ਤੇ ਦੇਖਦੇ ਆਪਾਂ ਉਹਦੀ ਸਾਰੀ ਰਬਿੰਗ ਰੂਬਿੰਗ ਕਰਾ ਕੇ ਹਨਾ, ਪਿੱਤਲ ਦਾ ਬੈੱਡ ਧਰਾ ਕੇ ਗ੍ਰਾਈਂਡਰ ਨਾਲ ਗ੍ਰਾਈਂਡ ਕਰ ਦਾਂਗੇ। ਨਹੀਂ ਫਿਰ ਜੇ ਉਹਨੇ ਦੀ ਜਿਵੇਂ ਅੱਠ ਮੰਨ ਕੇ ਚੱਲ ਛੇ ਸੱਤ ਸੌ ਰੁਪਇਆ ਉਹ 'ਤੇ ਲੱਗਦਾ ਟੈਂਕੀ 'ਤੇ, ਫਿਰ ਨਹੀਂ ਨਵੀਂ ਲਿਆ ਕੇ ਆਪਾਂ ਲਿਆਵਾਂਗੇ ਕਾਲੇ ਕਾਲਾ ਸਿਟੀ ਸੌ ਨਹੀਂ ਹੁੰਦਾ ਸਿਟੀ ਹੰਡਰਡ, ਉਹਦੀ ਲਵਾ ਲਾਂਗੇ ਆਪਾਂ ਟੈਂਕੀ ਸਾਰਾ ਕਾਲਾ ਹੀ ਕਰ ਦਾਂਗੇ। ਕਿਉਂ ਮੂਹਰਲਾ ਟਾਪਾ ਉਹ ਕਾਲੇ ਦਾ ਮੇਰੇ ਤਾਏ ਨੇ ਲਵਾਤਾ ਸੀਗਾ ਪਹਿਲਾਂ, ਮੈਂ ਮੇਰਾ ਮਨ ਜਿਹਾ ਨਹੀਂ ਸੀਗਾ ਵੀ ਕਰਾਂਗੇ ਇਹਨੂੰ ਮੋਡੀਫਾਈ, ਤੇ ਮੇਰੇ ਤਾਏ ਨੇ ਉਹ ਲਵਾਤਾ ਸੀਗਾ ਮੂਹਰੇ ਕਾਲੇ ਸਿਟੀ ਸੌ ਦਾ ਉਹ ਲਵਾਤਾ ਸੀਗਾ ਟਾਪਾ ਲਾਈਟ ਵਾਲਾ। ਤੇ ਹੁਣ ਡੀਲੈਕਸ ਦੇ ਤੁਹਾਨੂੰ ਮੈਂ ਦਿਖਾਊਂਗਾ, ਜਿਹੜਾ ਡੀਲੈਕਸ ਨਹੀਂ ਹੈਗਾ ਉਹਦੇ ਟਾਪੇ ਡਿੱਗ ਰਹੇ, ਟਾਪੇ ਡਿੱਗ ਰਹੇ ਸੀ ਸਾਈਡਾਂ ਵਾਲੇ। ਤੇ ਕੰਪਨੀ ਨੂੰ ਕੀ ਕਹੀਏ ਆਪਾਂ, ਜਮਾ ਘਟੀਆ ਟਾਪੇ ਉਹਦੀ ਟੁੱਟ ਗਏ ਮਿੱਤਰੋ। ਜੋ ਲਿਆਤਾ ਮੰਨ ਕੇ ਚੱਲੋ ਕਿਸ਼ਤਾਂ ਦੀ ਕਢਾਇਆ ਸੀ, ਹੁਣ ਤਾਂ ਚੱਲ ਫਿਰ ਕੀ ਹੁੰਦਾ, ਤੇ ਹੌਲੀ ਹੌਲੀ ਕਿਸ਼ਤਾਂ ਲਾਤੀਆਂ। ਤੇ ਜੋ ਕਿਸ਼ਤਾਂ ਲਾਈਆਂ ਉਹਦੀ ਟਾਪੇ ਲੈਣ ਹਟ ਲੱਗ ਗਏ ਤੇ ਟਾਪੇ ਡਿੱਗ ਪਏ ਸਾਰੇ ਸਾਈਡਾਂ ਵਾਲੇ, ਬੈਟਰੀ ਆ ਤੇ ਏਅਰ ਕਲੀਨਰ ਜਿਹਾ ਹੁੰਦਾ ਜਿਹੜਾ ਉਹ ਉਹ ਉਹਦੇ ਡਿੱਗ ਪਏ। ਤੇ ਮੇਰੇ ਤਾਏ ਨੂੰ ਐਂ ਤਾਂ ਪਤਾ ਨਹੀਂ ਸੀਗਾ ਵੀ ਉਹਦੇ ਲਵਾਉਣੇ ਆ ਜੀ ਐਚ ਐਫ ਦੇ ਲਾਉਣੇ ਆ, ਉਹਨੇ ਸੀ ਟੀ ਡੀਲੈਕਸ ਦੇ ਲਵਾਤੇ, ਸੀ ਡੀ ਤੇ ਪਤਾ ਨਹੀਂ ਸੀ ਟੀ ਐਂ ਜੇ ਕੁਛ ਹੈਗਾ।
ਤੇ ਉਹਦੇ ਲਵਾ C D C D C D ਲਾ ਆਖੀ ਜਾਂਦਾ ਮੈਂ, ਸੀ ਡੀ ਦੇ ਲਵਾਤੇ। ਤੇ ਆਪਾਂ ਹੁਣ ਆਹ ਛਤਰੀ ਨੂੰ ਵੀ ਲਾ ਦਾਂਗੇ। ਤੇ ਊਂ ਊਂ ਸਿਰਾ ਤਾਂ ਲੱਗਦਾ ਡੀਲੈਕਸ ਊਂ, ਪਰ ਉਹੋ ਜਿਹੀ ਗੱਲ ਨਹੀਂ ਬਣੀ ਜਿਹੜੀ ਪਹਿਲਾਂ ਵਾਲੀ ਸੀ। ਤੇ ਦੇਖੋ ਮਿੱਤਰੋ ਕਿੰਨੀ ਸਿਰਾ ਲੁੱਕ ਆਈ। ਹੁਣ ਆਪਾਂ ਬਲੌਗ ਜ਼ਰੂਰ ਪਾਇਆ ਕਰਾਂਗੇ, ਕਿਉਂ ਕੈਮਰਾ ਕੁਆਲਿਟੀ ਵੱਧ ਗਈ ਤੇ ਫਾਈਵ ਜੀ ਲਿਆਤਾ ਫੋਨ, ਤੇ ਸਟੋਰੇਜ ਦੀ ਆਪਾਂ ਨੂੰ ਕੋਈ ਸਮੱਸਿਆ ਨਹੀਂ। ਸਟੋਰੇਜ ਦੀ ਪਰ ਉਹ 'ਚ ਵੀ ਨਹੀਂ ਸੀ, ਕੈਮਰਾ ਦੀ ਮਾੜੀ ਮੋਟੀ ਹੈਗੀ ਸੀ ਤੇ ਨੈੱਟ ਦੀ ਕਮੀ ਸੀ। ਹੁਣ ਨੈੱਟ ਨੁੱਟ ਫੁੱਲ ਆਗਾ, ਹੁਣ ਤਾਂ ਆਪਾਂ ਜੇ ਚੜੇ ਨਾ ਚੜੇ ਪਾਇਆ ਕਰਾਂਗੇ। ਪਰ ਸ਼ੇਅਰ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰ ਦਿਓ। ਉਹ ਤੇ ਦੇਖਦੇ ਹਾਂ ਵੀ ਅੱਜ ਬਲੌਗ ਪਾ ਕੇ ਦੇਖਦੇ ਹਾਂ ਵੀ ਕਿੰਨੇ ਖਾਸ ਖਾਸਾ ਕੁਛ ਆਊਗਾ। ਤੇ ਕੁਆਲਿਟੀ ਚੈੱਕ ਕਰੋ ਮਿੱਤਰੋ। ਤੇ ਉਹ ਦੇਖੋ ਲੱਗ ਰਿਹਾ ਉੱਥੇ ਟਰੈਕਟਰ ਖੜ ਜਾ, ਇਹਦੀ ਤੁਹਾਨੂੰ ਦਿਖਾਉਣਾ। ਹੌਲੀ ਹੌਲੀ ਜਹਾਜ਼ ਬਣਾ ਦੇਣਾ, ਜਹਾਜ਼। ਕਹੀ ਜਾਣ ਜਿਹੜੀਆਂ ਲੀਰਾਂ ਕਹਿੰਦੀਆਂ ਨੇ, ਸੌ ਕੁਛ ਕਹੀ ਜਾਣ। ਤੇ ਹੁਣ ਸੈਲਫ ਮਾਰ ਕੇ ਤੁਹਾਨੂੰ ਸੁਣਾਉਂਦੇ ਆ ਆਵਾਜ਼। ਧੂੰਆਂ ਚੈੱਕ ਕਰੋ। ਇਹਦੇ ਵਿੱਚ ਦੀ ਕੱਢਦਾ ਹੈ, ਗਿੱਲੇ ਵਿੱਚ ਦੀ। ਚੱਕੋ ਮਾਰਦਾ ਟਰਬੋ ਵਾਂਗੂ ਸਾਰੇ ਅੱਡ ਜੇ ਤੇ ਮਾਰ। ਦੇਖੋ ਚੈੱਕ ਕਰੋ, ਟਾਇਰ ਨਹੀਂ ਘੁੰਮਦਾ, ਚੈੱਕ ਕਰੋ ਮਿੱਤਰੋ। ਪਹਿਲੇ ਹਾਈ ਚ ਇੱਧਰਲਾ ਛੇਤੀ ਘੁੰਮੂ। ਸਾਡਾ ਗਾਹਾਂ ਤੇ ਲਈ ਜਾਣਾ। ਤੇਲ ਮੁੱਕ ਰਿਹਾ ਮਿੱਤਰੋ, ਤੇਲ ਆਏ ਪੀਂਦਾ ਘੁੱਟਾਂ ਭਰਦਾ ਮਿੱਤਰੋ ਤੇਲ ਦੀਆਂ। ਚੈੱਕ ਕਰੋ, ਟਾਇਰ ਵੀ ਬਦਲਾਉਂਦੇ ਆ, ਟਾਇਰ ਘੁਮਾਉਂਦੇ ਆ ਕਿ ਪੁੱਠੇ ਪਾਤੇ ਮਿਸਤਰੀ ਨੇ। ਇਹਦਾ ਇੱਕ ਵਾਧਾ ਵੱਧ ਘਸਾਉਂਦਾ ਗਾ, ਮੰਨ ਕੇ ਚੱਲ ਡੱਬ ਜਿਹਾ ਪਾਉਂਦਾ ਸੀਗਾ, ਇੱਧਰੋਂ ਇੱਥੋਂ ਇੱਥੋਂ ਵੱਧ ਘਸਾ ਗਿਆ, ਉਧਰਲੇ ਪਾਸਿਓਂ ਘਸਾਉਂਦਾ ਨਹੀਂ, ਇੱਧਰੋਂ ਵੱਧ ਘਸਾ ਗਿਆ, ਇੱਧਰਲੇ ਪਾਸਿਓਂ ਘਸਾਉਂਦਾ ਨਹੀਂ। ਜੇ ਮੈਂ ਇੱਧਰੋਂ ਘਸਾ ਦਿੰਦਾ, ਉਹ ਉੱਧਰੋਂ ਘਸਾਉਂਦਾ ਨਹੀਂ ਪਰਲੇ ਪਾਸਿਓਂ। ਇਹ ਪਤਾ ਨਹੀਂ ਕੀ ਚੀਜ਼ ਸੀਗੀ। ਹੁਣ ਲੋਟ ਹੋ ਕੇ ਸੈੱਟ ਨੇ, ਬਾਹਰੇ ਕਢਾ ਦਾਂਗੇ ਹੁਣ, ਇੰਨੇ ਇੰਨੇ ਕਢਾ ਦਾਂਗੇ, ਬਾਹਲੇ ਨਹੀਂ ਕਢਾਉਂਦੇ ਆਪਾਂ, ਇੰਨੇ ਇੰਨੇ ਇੱਥੇ ਇੱਥੇ। ਜੇ ਮੈਂ ਆਹ ਲੈਣਾ ਹੈਗੀ, ਇਹ ਇੱਥੇ ਆ ਜੂ ਬਸ, ਇੰਨੇ ਇੰਨੇ ਕੁ ਕਢਾਵਾਂਗੇ ਬਸ, ਜਿਵੇਂ ਇੱਥੇ ਇੱਥੇ ਆ ਜੂ, ਇਹ ਤੋਂ ਵੱਧ ਨਹੀਂ ਕਢਾਉਂਦੇ। ਦੇਖਦੇ ਆਪਾਂ ਜੇ ਮਗਰਾਟ ਬਦਲ ਕੇ ਬਦਲਾ ਦਾਂਗੇ, ਨਹੀਂ ਇੱਥੇ ਪੱਤੀਆਂ ਧਰਾ ਕੇ ਆਪਾਂ ਜਾਂ ਵੈਲਡ ਕਰਾ ਕੇ ਇੰਡੀਕੇਟਰ ਲਵਾ ਦਾਂਗੇ ਆਪਾਂ। ਜਿਹੜੇ ਫਾਰਮ ਟਰੈਕ ਵਾਲੇ ਨਹੀਂ ਆਉਂਦੇ, ਉਹ ਲਵਾ ਦਾਂਗੇ। ਊਂ ਮੈਂ ਪੁੱਛਦਾ ਰੱਖਿਆ ਕਿ ਦੇਖਦੇ ਆ, ਉਹ ਲਵਾ ਦਾਂਗੇ।
ਇੱਥੇ ਮੂਹਰੇ ਲਵਾ ਦਾਂਗੇ, ਟੇਪ ਕਰਾ ਕੇ ਇਹਨੂੰ ਸਾਰੀ ਬਲੈਕ ਤੇ ਤੇ ਲਵਾ ਦਾਂਗੇ ਆਪਾਂ, ਤੇ ਛਾਤਰੀ ਛੂਤਰੀ ਸਾਰੀ ਲਾ ਦਾਂਗੇ। ਹੁਣ ਖੂੰਜੇ ਖੂੰਜੇ ਗੁੱਡ ਕੇ ਆਪਾਂ ਚੱਲਦੇ ਆ ਘਰੇ, ਘਰੇ ਜਾ ਕੇ ਮਿਲਦੇ ਤੁਹਾਨੂੰ। ਲੈ ਮਿੱਤਰੋ, ਆਪਾਂ ਆ ਗਏ ਸੀ ਘਰੇ, ਟਰੈਕਟਰ ਟਰੂਟਰ ਖੜਾ ਤਾ ਆਪਾਂ ਨੇ ਬਰਾਂਡੇ 'ਚ, ਤੇ ਹੁਣ ਤੁਹਾਨੂੰ ਦਿਖਾਉਂਦੇ ਆ ਆਪਣੇ ਡੀਲੈਕਸ ਤੇ ਦੁੱਧ ਪਾ ਕੇ ਆਇਆ ਸੀ ਤਾਂ ਦੇਖੋ ਹੈਗਾ ਕਿਹਦਾ ਐਚ ਐਫ ਡੀਲੈਕਸ। ਇਹ ਵੀ ਰੀਜਨਲ ਹੀ ਲਵਾ ਲਿਆ ਜੀ, ਰੀਜਨਲ ਨੇ ਪਤਾ ਨਹੀਂ ਕਿਵੇਂ ਆ ਕੁਛ। ਦੇਖੋ ਸਿਟੀ ਉਹ ਤੇ ਹੁਣ ਤੋਂ ਲੁੱਕ ਵੀ ਸਿਰਾ ਇਹਦੇ ਲਾਈ ਜੇ ਕਢਾਵਾਂ ਕਿਤੇ ਟਾਈਮ ਲੱਗਿਆ। ਤੈਨੂੰ ਤੁਹਾਨੂੰ ਪੇਟੀ ਦਿਖਾਉਂਦੇ ਆ। ਲਾਤਾ ਨਾ ਮਿੱਤਰੋ, ਤੁਹਾਨੂੰ ਡੀਲੈਕਸ ਸਿਟੀ ਸੌ ਤੋਂ ਕੱਪੜਾ ਲਾ ਦਈਏ। ਇਹ ਆਉ ਲਾਤਾ, ਦੇਖੋ ਦੇਖੋ ਮਿੱਤਰੋ, ਐਂ ਲੱਗਦਾ ਜਿਵੇਂ ਨਵਾਂ ਨਵਾਂ ਹੁੰਦਾ। ਸਾਈਡ ਖੜ ਜਾ, ਭੇਜ ਦਿੰਦਾ। ਦੇਖੋ ਆਹ ਪਾ ਸਾਰਾ ਕੁਛ
ਪਾਉਣੇ ਆ ਤਾਂ।
ਆਹ ਦੇਖੋ, ਇਹਦੇ ਲੂਣੇ ਹੀ ਟੁੱਟ ਗਏ ਮੈਥੋਂ। ਇੱਕ ਆਪਣੇ ਆ ਲਿੱਤਾ ਵਾਇਰ ਕਟਰ, ਆਹ ਦਾ ਨਟ ਸੀ ਮਿੱਤਰੋ, ਆਹ ਦੇਖ ਜਿਹੜਾ ਨਟ ਨਹੀਂ ਹੈਗਾ ਇਹ ਟੁੱਟ ਗਿਆ। ਮਿੱਤਰੋ, ਆਪਾਂ ਨੇ ਇੱਕ ਆਸਾ ਵੀ ਦੇਖ ਲੈ ਲਿੱਤਾ, ਦੇਖੋ ਇਹ ਆ ਫਾਇਰ ਪਕੜਦਾ। ਤੇ ਆਪਾਂ ਨੇ ਇੱਕ ਰੇੜੀ ਵੀ ਲੈ ਲਈ ਸੀ, ਇਹਦੇ ਬਸ ਲੋਟ ਕਰਾਉਣਾ, ਟਾਇਰ ਟੂਬ ਸਾਰੇ ਲੋਟ ਕਰਾਤੇ ਆਪਾਂ ਨੇ। ਤੇ ਆਪਾਂ ਰੋਕੀ ਦਾ ਉਹ ਕਰਤਾ, ਕੁੱਡਾ ਪਾਤਾ। ਬਹੁਤ ਸਾਰਾ ਭਾਈ ਤੜਕੇ ਕੰਮਾਂ ਲੱਗ ਰਿਹਾ। ਹੁਣ ਮੈਂ ਅੱਜ ਪਾਤਾ, ਅੱਜ ਖੁਸ਼ ਹੋ ਰਿਹਾ ਹੋ ਰਿਹਾ ਖੁਸ਼ ਖੁਸ਼ ਹੈ ਤੂੰ, ਖੁਸ਼ ਹੈ? ਹੈਲੋ ਕਰ ਜੇ ਖੁਸ਼ ਹੈ ਤੂੰ, ਖੁਸ਼ ਹੈ? ਹੈਲੋ ਇੱਕ ਵਾਰੀ ਹੋਰ ਕਰ, ਦੂਜੇ ਹੱਥ ਨਾ ਕਰੀ। ਦੇਖੋ ਕਿੰਨਾ ਸਿਰਾ ਪਾਤਾ ਮਿੱਤਰੋ ਖੁੱਡਾ ਆਪਾਂ ਨੇ, ਪੂਰੀ ਨਿੱਘਾ ਰਹੀ ਆ, ਪੂਰੀ ਨਿੱਘਾ ਮਿੱਤਰੋ। ਇਹ ਚ ਆਪਾਂ ਗੇਟ ਲਾ ਦਿੰਦੇ ਆਂਗੇ, ਬਸ ਊਂ ਤਾਂ ਬੰਨ ਰੱਖਿਆ ਇਹ। ਦੇਖੋ ਕਿੰਨੀ ਸਿਰਾ ਚੀਜ਼ ਆ ਰਹੀ ਆ, ਇਹਦਾ ਵੀ ਥਾਉਣੇ ਪਾਵਾਂਗੇ ਤੇ ਚੈੱਕ ਕਰੋ। ਚਲੋ ਮਿੱਤਰੋ, ਮਿਲਦੇ ਆਪਾਂ ਕੱਲ੍ਹ ਨੂੰ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਆਪਾਂ ਕੱਲ੍ਹ ਨੂੰ। Bye bye, tata.